ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖੀ ਮਹਿਲਾ ਪੰਜਵਾਂ। ਧੰਨ ਸੁਹਾਗਨ ਜੋ ਪ੍ਰਭੂ ਪਛਾਣੈ, ਮਾਨੈ ਹੁਕਮ ਤਜੈ ਬਿਮਾਨੈ, ਪ੍ਰਿਉ ਸਿਉ ਰਾਤੀ ਰਲੀਆਂ ਮਾਨੈ। ਭਾਈ ਉਹ ਸੁਹਾਗਣ ਹੈ ਧੰਨ ਜੋ ਪ੍ਰਭੂ ਪਛਾਣਦੀ ਏ, ਮੈਂ ਤਿਆਗ ਕੇ ਹੁਕਮ ਮੰਨਦੀ ਏ, ਪ੍ਰਭੂ ਦੇ ਨਾਲ ਜੁੜ ਕੇ ਆਨੰਦ ਮਾਣਦੀ ਏ। ਸੁਣ ਸਕੀਏ ਪ੍ਰਭ ਮਿਲਨ ਨਿਸ਼ਾਨੀ, ਮਨ ਤਨ ਅਰਪ ਤਜ ਲਾਜ ਲੋਕਾਨੀ ਰਹਾਉ। ਇਸੇ ਲਈ ਪਰਮਾਤਮਾ ਨੂੰ ਮਿਲਣ ਦੀ ਨਿਸ਼ਾਨੀ ਮੈਥੋਂ ਸੁਣ ਲੈ, ਆਪਣਾ ਮਨ ਤਨ ਅਰਪ ਦੇ, ਦੁਨਿਆਵੀ ਲਾਜ ਛੱਡ ਦੇ ਰਹਾਉ। ਸਖੀ ਸਹੇਲੀ ਕੋ ਸਮਝਾਵੈ, ਸੋਈ ਕਮਾਵੈ ਜੋ ਪ੍ਰਭ ਭਾਵੈ, ਸਾ ਸੁਹਾਗਣ ਅੰਕ ਸਮਾਵੈ। ਇੱਕ ਸਾਤਸੰਗੀ ਸਹੇਲੀ ਦੂਜੀ ਨੂੰ ਸਮਝਾਉਂਦੀ ਹੈ ਕਿ ਜਿਹੜੀ ਜੀਵ ਇਸਤਰੀ ਜੋ ਕਰਦੀ ਹੈ ਉਹੀ ਭੋਗਦੀ, ਭਾਵ ਕਿ ਜੋ ਪ੍ਰਭ ਚੰਗਾ ਕਰੇਗੀ ਪਸੰਦ ਆਵੇਗੀ, ਉਹ ਸੁਹਾਗਣ ਪ੍ਰਭੂ ਨਾਲ ਜੁੜੀ ਰਹਿੰਦੀ ਹੈ। ਗਰਭ ਗਹੇਲੀ ਮਹਿਲ ਨਾ ਪਾਵੈ, ਫੇਰ ਪਛੁਤਾਵੈ ਜਬ ਰੈਣ ਬਿਹਾਵੈ, ਕਰਮਹੀਨ ਮਨ ਮੁਖ ਦੁਖ ਪਾਵੈ। ਜਿਹੜੀ ਹੰਕਾਰ 'ਚ ਫਸੀ ਹੈ, ਪ੍ਰਭੂ ਦੇ ਚਰਨਾਂ 'ਚ ਥਾਂ ਨਹੀਂ ਮਿਲਦੀ, ਜ਼ਿੰਦਗੀ ਬੀਤ ਜਾਂਦੀ, ਪਛਤਾਉਂਦੀ ਹੈ, ਬਸ ਕਰਮਹੀਨ ਹੈ ਤੇ ਦੁੱਖ ਪਾਉਂਦੀ ਹੈ। ਬਿਨਉ ਕਰੀ ਜੇ ਜਾਣਾ ਦੂਰ, ਪ੍ਰਭ ਅਬਿਨਾਸ਼ੀ ਰਹਿਆ ਭਰਪੂਰ, ਜਨ ਨਾਨਕ ਗਾਵੈ ਦੇਖ ਹਜ਼ੂਰ। ਹੇ ਭਾਈ, ਮੈਂ ਕਿਤੇ ਦੂਰ ਵਸਦੀ ਸਮਝਨੀ ਆ, ਅਰਦਾਸ ਕਰਾਂ ਜੇ ਮੈਂ ਕਿਸੇ ਨੂੰ ਦੂਰ ਵਸਦਾ ਸਮਝਾਂ, ਪਰ ਉਹ ਪ੍ਰਭੂ ਨਾਸ ਰਹਿਤ ਹੈ, ਹਰ ਥਾਂ ਵਿਆਪਕ ਹੈ। ਦਾਸ ਨਾਨਕ ਉਸ ਨੂੰ ਆਪਣੇ ਅੰਗ ਸੰਗ ਨਾਲ ਵੇਖਦਾ। ਸੂਖੀ ਮਹਿਲਾ ਪੰਜਵਾਂ। ਗ੍ਰਹਿ ਵਸ ਗੁਰ ਕੀਨਾ ਹਉ ਘਰ ਕੀ ਨਾਰ, ਦਸ ਦਾਸੀ ਕਰ ਦੀਨੀ ਪਧਾਰ। ਹੇ ਸਖੀ, ਉਸ ਖਸਮ ਪ੍ਰਭੂ ਨੇ ਗੁਰੂ ਦੇ ਰਾਹੀਂ ਮੇਰਾ ਸਰੀਰ ਘਰ ਮੇਰੇ ਵੱਸ 'ਚ ਕਰ ਦਿੱਤਾ। ਉਸ ਖਸਮ ਨੇ ਦਸਾਂ ਇੰਦਰੀਆਂ ਨੂੰ ਮੇਰੀਆਂ ਦਾਸੀਆਂ ਬਣਾ ਦਿੱਤਾ। ਸਖੀ, ਮੈਂ ਆਪਣਾ ਸਰੀਰ ਘਰ ਦਾ ਸਾਰਾ ਸਮਾਨ ਜੋੜ ਕੇ ਹੁਣ ਸਜਾ ਕੇ ਰੱਖ ਦਿੱਤਾ। ਸਗਲ ਸਮੱਗਰੀ ਮੈਂ ਘਰ ਕੀ ਜੋੜੀ, ਆਸ ਪਿਆਸੀ ਪਿਰ ਕੋ ਲੋੜੀ, ਕਵਨ ਕਹਾਂ ਗੁਣ ਕੰਤ ਪਿਆਰੇ, ਸੁਘੜ ਸਰੂਪ ਦਿਆਲ ਮੁਰਾਰੇ ਰਹਾਉ। ਪਿਆਰੇ ਕੰਤ ਪ੍ਰਭੂ ਦੇ ਮੈਂ ਕਿਹੜੇ ਕਿਹੜੇ ਗੁਣ ਦੱਸਾਂ, ਸੁਚੱਜਾ ਦਇਆਵਾਨ ਪ੍ਰਭੂ ਦੇ ਮੈਂ ਕਿਹੜੇ ਕਿਹੜੇ ਗੁਣ ਵਿਖਾਵਾਂ।
ਸਤ ਸ਼ਿੰਗਾਰ ਪਉ ਮੰਜਨ ਪਾਇਆ, ਅੰਮ੍ਰਿਤ ਨਾਮ ਤਮੋਲ ਮੁਖ ਪਾਇਆ। ਹੇ ਸਖੀ, ਖਸਮ ਪ੍ਰਭੂ ਦੀ ਕਿਰਪਾ ਨਾਲ ਉੱਚੇ ਜੀਵਨ ਨੂੰ ਮੈਂ ਸ਼ਿੰਗਾਰ ਬਣਾ ਲਿਆ। ਮੈਂ ਆਤਮਿਕ ਜੀਵਨ ਦੇਣ ਵਾਲਾ ਨਾਮ ਪੰਨ ਮੈਂ ਮੂੰਹ 'ਚ ਖਾਧਾ। ਕੰਗਨ ਬਸਤਰ ਗਹਿਣੇ ਬਨੇ ਸੁਹਾਵੇ, ਤਨ ਸਭ ਸੁਖ ਪਾਵੈ ਜਾਂ ਪਿਰ ਘਰ ਆਵੈ। ਹੇ ਸਖੀ, ਉਸ ਤੇ ਕੰਗਨ ਕੱਪੜੇ ਗਹਿਣੇ ਸੋਹਣੇ ਲੱਗਣ ਲੱਗ ਪੈਂਦੇ ਨੇ ਜਦੋਂ ਪ੍ਰਭੂ ਪਤੀ ਹਿਰਦੇ ਚ ਆ ਵਸਦਾ। ਗੁਣ ਕਾਮਣ ਕੰਤ ਕਰ ਕੰਤ ਰਿਝਾਇਆ, ਵਸ ਕਰ ਲੀਨਾ ਗੁਰ ਪਰਮ ਚੁਕਾਇਆ। ਹੇ ਸਖੀ, ਗੁਣਾਂ ਦੇ ਟੂਣੇ ਬਣਾ ਕੇ ਉਹ ਜੀਵ ਇਸਤਰੀ ਨੇ ਪ੍ਰਭੂ ਪਤੀ ਨੂੰ ਖੁਸ਼ ਕਰ ਲਿਆ। ਗੁਰੂ ਨੇ ਜਿਸ ਦੀ ਭਟਕਣਾ ਦੂਰ ਕਰ ਦਿੱਤੀ ਹੈ, ਉਹਦੇ ਮਨ 'ਚ ਕਰਤਾਰ ਆ ਵਸਦਾ। ਸਭ ਤੇ ਉੱਚਾ ਮੰਦਰ ਮੇਰਾ, ਸਭ ਕਾਮਣ ਤਿਆਗੀ ਪ੍ਰਿਉ ਪ੍ਰੀਤਮ ਮੇਰਾ। ਹੇ ਸਖੀ, ਉਹ ਖਸਮ ਪ੍ਰਭੂ ਦੀ ਕਿਰਪਾ ਨਾਲ ਮੇਰਾ ਹਿਰਦਾ ਘਰ ਹੁਣ ਵਾਸ਼ਨਾ ਤੋਂ ਉੱਚਾ ਹੋ ਗਿਆ ਔਰ ਸਾਰੀਆਂ ਇਸਤਰੀਆਂ ਨੂੰ ਛੱਡ ਕੇ ਉਹ ਪ੍ਰੀਤਮ ਮੇਰਾ ਪਿਆਰਾ ਬਣ ਗਿਆ। ਪ੍ਰਗਟਿਆ ਸੂਰ ਜੋਤ ਉਜਿਹਾਰਾ, ਸੇਜ ਵਿਛਾਏ ਸਰਦ ਅੰਪਾਰਾ। ਹੇ ਸਖੀ, ਮੇਰੇ ਅੰਦਰ ਸੂਰਜ ਚੜ੍ਹ ਪਿਆ, ਬੇਅੰਤ ਪ੍ਰਭੂ ਦੀ ਸ਼ਰਧਾ ਦੀ ਸੇਜ ਮੈਂ ਵਿਛਾ ਦਿੱਤੀ ਹੈ। ਨਵ ਰੰਗ ਲਾਲ ਸੇਜ ਰਾਵਣ ਆਇਆ, ਜਨ ਨਾਨਕ ਪਿ ਧਨ ਮਿਲ ਸੁਖ ਪਾਇਆ। ਹੁਣ ਆਪਣੀ ਮਿਹਰ ਨਾਲ ਉਹ ਨਿਤ ਨਵੇਂ ਪਿਆਰ ਵਾਲਾ ਪ੍ਰੀਤਮ ਮੇਰੇ ਹਿਰਦੇ ਦੀ ਸੇਜ ਉੱਤੇ ਆ ਬੈਠੇ। ਦਾਸ ਨਾਨਕ ਆਖ, ਪ੍ਰਭੂ ਪਤੀ ਨੂੰ ਮਿਲ ਕੇ ਮੈਂ ਆਤਮਿਕ ਆਨੰਦ ਮਾਣਦੀ ਹਾਂ। ਸੂਹੀ ਮਹਿਲਾ ਪੰਜਵਾਂ। ਉਮਕਿਓ ਹਿਓ ਮਿਲਣ ਪ੍ਰਭ ਤਾਇ, ਖੋਜਤ ਚਰਿਓ ਦੇਖੋ ਪ੍ਰੇ ਜਾਇ। ਮੇਰਾ ਹਿਰਦਾ ਪ੍ਰਭੂ ਨੂੰ ਮਿਲਣ ਵਾਸਤੇ ਖੁਸ਼ੀ ਨਾਲ ਨੱਚ ਰਿਹਾ। ਪ੍ਰਭੂ ਨੂੰ ਲੱਭਣ ਚੜ੍ਹ ਪਿਆ ਹਾਂ, ਮੈਂ ਪਿਆਰੇ ਦੇ ਰਹਿਣ ਦੀ ਥਾਂ ਕਿਤੇ ਵੇਖਾਂ। ਸੁਨਤ ਸੰਦੇਸਰੋ ਪ੍ਰੇ ਗ੍ਰਹਿ ਸੇਜ ਵਿਛਾਈ, ਪ੍ਰਮ ਪ੍ਰਮ ਆਇਓ ਤੋ ਨਦਰ ਨਾ ਪਾਈ। ਹੇ ਸਖੀ, ਪਿਆਰੇ ਦਾ ਸੁਨੇਹਾ ਸੁਣਦਿਆਂ ਮੈਂ ਹਿਰਦੇ ਘਰ ਦੀ ਸੇਜ ਵਿਛਾ ਦਿੱਤੀ, ਭਟਕ ਭਟਕ ਕੇ ਮੁੜ ਆਇਆ। ਕਿਨ ਬਿਧ ਹੀਰੋ ਤੀਰੈ ਨਿਮਾਨੁ, ਮਿਲ ਸਾਜਨ ਹਉ ਤੁਝ ਕੁਰਬਾਨੋ। ਰਹਾਉ। ਤੇਰੇ ਦਰਸ਼ਨ ਤੋਂ ਬਿਨਾ ਮੇਰਾ ਨਿਰਨਿਮਾਣਾ ਦਿਲ ਧੀਰਜ ਨਹੀਂ ਫੜਦਾ। ਹੇ ਸੱਜਣ ਪ੍ਰਭੂ ਮੈਨੂੰ ਮਿਲ, ਮੈਂ ਤੇਤੋਂ ਸਦਕੇ ਜਾਨੀ। ਏਕਾ ਸੇਜ ਵਿਛੀ ਤਨ ਕੰਤਾ, ਤਨ ਸੂਤੀ ਪਿਰ ਸਦ ਜਾਗੰਤਾ। ਪੀਓ ਮਦਰੋ ਤਨ ਮਤਵੰਤਾ, ਤਨ ਜਾਗੈ ਜੇ ਪਿਰ ਬੋਲੰਤਾ। ਇੱਕ ਸੇਜ ਹੈ, ਲੇਕਿਨ ਪਤੀ ਤੇ ਜੀਵ ਇਸਤਰੀ ਦਾ ਮਿਲਾਪ ਨਹੀਂ। ਜੀਵ ਇਸਤਰੀ ਸੰਸਾਰ ਦੇ ਨਸ਼ੇ ਦੇ ਵਿੱਚ ਮਸਤ ਰਹਿੰਦੀ ਏ। ਜੀਵ ਇਸਤਰੀ ਵੀ ਜਾਗ ਸਕਦੀ ਜੇ ਪ੍ਰਭੂ ਆਪ ਜਗਾਏ।
ਭਈ ਨਿਰਾਸੀ ਬਹੁ ਦਿਨ ਲਾਗੇ, ਦੇਸ ਦਿਸੰਤਰ ਮੈਂ ਸਗਲੇ ਝਾਗੇ। ਕਿਨਰੈ ਨ ਪਾਵੋ ਬਿਨ ਪਗ ਪਾਗੇ, ਹੋਏ ਕਿਰਪਾਲ ਪ੍ਰਭ ਮਿਲੈ ਸੁਭਾਗੇ। ਹੇ ਸਖੀ, ਉਮਰ ਦੇ ਬਹੁਤ ਦਿਨ ਬੀਤ ਗਏ ਨੇ, ਮੈਂ ਨਿਰਾਸ਼ ਹੋ ਕੇ ਮੈਂ ਸਾਰੇ ਦੇਸ਼ ਦਿਸੰਤਰ ਲੱਭ ਲਏ ਨੇ, ਝਾਕ ਲਏ ਨੇ। ਪ੍ਰਭੂ ਪ੍ਰਭੂ ਤੋਂ ਬਿਨਾਂ, ਬਖਸ਼ਿਸ਼ ਤੋਂ ਬਿਨਾਂ ਇੱਕ ਛਿਨ ਸ਼ਾਂਤੀ ਨਹੀਂ ਮਿਲਦੀ। ਭਇਓ ਕਿਰਪਾਲ ਸਤ ਸੰਗ ਮਿਲਾਇਆ, ਬੂਝੀ ਤਪ ਕਰੈ ਪਿਰ ਪਾਇਆ। ਸਗਲ ਸ਼ਿੰਗਾਰ ਹੁਣ ਮੁਝੈ ਸੁਹਾਇਆ, ਕਹੋ ਨਾਨਕ ਗੁਰ ਭਰਮ ਚੁਕਾਇਆ। ਮੇਰੇ ਉੱਤੇ ਦਇਆਵਾਨ ਹੋ ਗਏ ਨੇ ਪ੍ਰਭੂ, ਸਾਧ ਸੰਗਤ ਚ ਮਿਲ ਲਿਆ, ਵਿਕਾਰਾਂ ਤਪਸ਼ ਮਿਟ ਗਈ ਹੈ, ਹਿਰਦੇ ਘਰ ਚ ਲੱਭ ਲਿਆ। ਹੁਣ ਮੈਂ ਆਪਣੇ ਸਾਰੇ ਸ਼ਿੰਗਾਰ ਉੱਦਮ ਮੇਰੇ ਸੋਹਣੇ ਲੱਗ ਪਏ ਨੇ। ਨਾਨਕ ਆਖਦੇ ਨੇ ਗੁਰੂ ਨੇ ਮੇਰੀ ਭਟਕਣਾ ਮੁਕਾ ਦਿੱਤੀ ਹੈ। ਜਹਾਂ ਦੇਖਾਂ ਤਾਂ ਪਿਰ ਹੈ ਭਾਈ, ਖੋਲਿਓ ਕਪਾਟ ਤਾਂ ਮਨ ਠਹਿਰਾਈ। ਰਹਾਉ ਦੂਜਾ ਹੀ ਭਾਈ, ਮੈਂ ਜਿੱਧਰ ਵੇਖਣਾ ਵਾ ਮੈਨੂੰ ਪ੍ਰਭੂ ਹੀ ਦਿਸਦਾ, ਮੇਰੇ ਮਨ ਦਾ ਕਵਾੜ ਖੁੱਲ ਗਿਆ। ਸੂਹੀ ਮਹਿਲਾ ਪੰਜਵਾਂ। ਕਿਆ ਗੁਣ ਤੇਰੇ ਸਾਰ ਸਮਾਲੀ, ਮੋਹਿ ਨਿਰਗੁਣ ਕੇ ਦਾਤਾਰੇ। ਬੈ ਖਰੀਦ ਕਿਆ ਕਰੇ ਚਤੁਰਾਈ, ਏ ਜੀਉ ਪਿੰਡ ਸਭ ਥਾਰੇ। ਪ੍ਰਭੂ ਮੈਂ ਕਿਹੜੇ ਗੁਣ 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 ਬਿਆਨ ਕਰਕੇ ਤੈਨੂੰ ਮੈਂ ਯਾਦ ਕਰਾਂ, ਮੈਂ ਤੇਰਾ ਮੁੱਲ ਖਰੀਦਿਆ ਹੋਇਆ ਨੌਕਰ ਹਾਂ, ਚਲਾਕੀ ਨਹੀਂ ਕਰ ਸਕਦਾ, ਸਭ ਤੇਰਾ। ਲਾਲ ਰੰਗੀਲੇ ਪ੍ਰੀਤਮ ਮਨ ਮੋਹਨ, ਤੇਰੇ ਦਰਸ਼ਨ ਕੋ ਹਮ ਬਾਰੇ। ਰਹਾਉ। ਹੇ ਪ੍ਰਭੂ ਪ੍ਰੀਤਮ, ਮੈਂ ਤੇਰੇ ਦਰਸ਼ਨਾਂ ਤੋਂ ਕੁਰਬਾਨ ਹਾਂ। ਪ੍ਰਭ ਦਾਤਾ ਮੋਹਿ ਦੀਨ ਭਿਖਾਰੀ, ਤੁਮ ਸਦਾ ਸਦਾ ਉਪਕਾਰੇ। ਸੋ ਕਿਛ ਨਾਹੀ ਜੇ ਮੈਂ ਤੇ ਹੋਵੈ, ਮੇਰੇ ਠਾਕੁਰ ਗਮ ਬਾਰੇ। ਪ੍ਰਭੂ ਤੁਸੀਂ ਦਾਤੇ ਹੋ, ਮੈਂ ਤੁਹਾਡਾ ਭਿਖਾਰੀ ਹਾਂ, ਉਪਕਾਰ ਕਰਨ ਵਾਲੇ ਹੋ। ਇਹ ਪਹੁੰਚ ਪ੍ਰਭੂ, ਮੇਰੇ ਕੋਲ ਆਪਣੇ ਤੌਰ ਤੇ ਐਸਾ ਕੋਈ ਕੰਮ ਨਹੀਂ ਹੋ ਸਕਦਾ। ਕਿਆ ਸੇਵ ਕਮਾਵੋ ਕਿਆ ਕਹਿ ਰਿਝਾਵੋ, ਬਿਦ ਕਿਤ ਪਾਵੋ ਦਰਸਾਰੇ। ਮਿਤ ਨਹੀਂ ਪਾਈਐ ਅੰਤ ਨ ਲਹੀਐ, ਮਨ ਤਰਸੈ ਚਰਨਾਰੇ। ਮੈਂ ਕਿਹੜੀ ਸੇਵਾ ਕਰਾਂ, ਮੈਂ ਕੀ ਆ ਕੇ ਤੈਨੂੰ ਖੁਸ਼ ਕਰਾਂ, ਤੇਰੀ ਹਸਤੀ ਦਾ ਮਾਪ ਪ੍ਰਭੂ ਨਹੀਂ ਲੱਭ ਸਕਦਾ। ਪਾਵੋਂ ਦਾਨ ਢੀਠ ਹੋਏ ਮੰਗੋ, ਮੁਖ ਲਾਗੈ ਸੰਤ ਰੇ ਨਾਰੇ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਪ੍ਰਭ ਹਾਥ ਦੇ ਨਿਸਤਾਰੇ। ਪ੍ਰਭੂ ਮੈਂ ਢੀਠ ਹੋ ਕੇ ਮੁੜ ਮੁੜ ਕੇ ਮੰਗਣਾ ਵਾ, ਸੰਤਾਂ ਚਰਨਾਂ 'ਚ ਧੂੜ ਦੇ। ਨਾਨਕ ਆਖ, ਜਿਸ ਦਾਸ ਉੱਤੇ ਗੁਰੂ ਨੇ ਮਿਹਰ ਕੀਤੀ ਹੈ ਉਹ ਸੰਸਾਰ ਸਮੁੰਦਰ ਤੋਂ ਤਰ ਗਿਆ। ਸੂਹੀ ਮਹਿਲਾ ਪੰਜਵਾਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੇਵਾ ਥੋਰੀ ਮੰਗਨ ਬਹੁਤਾ, ਮਹਿਲ ਨ ਪਾਵੈ ਕਹਿ ਤੋ ਬਹੁਤਾ।
ਜੋ ਪ੍ਰੇਮਾਨੇ ਤਿਨ ਕੀ ਰੀਸਾ, ਕੂੜੇ ਮੂਰਖ ਕੀਹਾ ਠੀਸਾ। ਰਹਾਉ। ਹੇ ਭਾਈ, ਮੂਰਖ ਕੰਮ ਤਾਂ ਥੋੜਾ ਕਰਦਾ ਲੇਕਿਨ ਮੰਗਦਾ ਬੜਾ ਜ਼ਿਆਦਾ, ਫਿਰ ਪ੍ਰਭੂ ਦੇ ਚਰਨਾਂ ਤੱਕ ਕਿਵੇਂ ਅਪੜੇ? ਹੇ ਭਾਈ, ਜੇ ਉਹਨਾਂ ਦੀ ਰੀਸ ਕਰਦਾ ਜਿਹੜੇ ਪ੍ਰਭੂ ਦਰ ਤੇ ਸਤਿਕਾਰ ਹਾਸਲ ਕਰ ਚੁੱਕੇ ਨੇ। ਝੂਠੇ ਮੂਰਖ ਮਨੁੱਖ ਦੀ ਇਹ ਹੱਟ ਦੀ ਗੱਲ ਹੈ। ਰਹਾਉ। ਪੇਖ ਦਿਖਾਵੈ ਸੱਚ ਨ ਕਮਾਵੈ, ਕਹਿ ਤੋ ਮੈਲੀ ਨਿਕਟ ਨ ਆਵੈ। ਪੇਖ ਵਿਖਾਂਦਾ ਸੱਚ ਕਮਾਇਆ ਨਹੀਂ, ਤੇ ਮੂੰਹ ਆਖਦਾ ਹਜ਼ੂਰੀ ਪਹੁੰਚਿਆ, ਪ੍ਰਭੂ ਨਹੀਂ ਪਹੁੰਚਿਆ ਨਹੀਂਗਾ। ਅਤੀਤ ਸਦਾਏ ਮਾਇਆ ਕਾ ਮਾਤਾ, ਮੰਨੀ ਪ੍ਰੀਤ ਕਹਿ ਮੁਖਰਾਤਾ। ਵੇਖ ਮੂਰਖ ਦੀ ਹੱਟ ਦੀ ਗੱਲ, ਆਪਣੇ ਆਪ ਨੂੰ ਤਿਆਗੀ ਖੁੰਦਾ ਪਰ ਮਾਇਆ ਦੀ ਲਾਲਚ 'ਚ ਮਸਤ ਹੈ। ਇਸ ਤੇ ਮਨ 'ਚ ਪ੍ਰਭੂ ਚਰਨਾਂ ਦਾ ਪਿਆਰ ਨਹੀਂ, ਮੁੱਖੋਂ ਗੱਲਾਂ ਕਰਦਾ। ਕਹੋ ਨਾਨਕ ਪ੍ਰਭ ਬਿਨਉ ਸੁਨੀਜੈ, ਕੁਚਲ ਕਠੋਰ ਕਾਮੀ ਮੁਕਤ ਕੀਜੈ। ਨਾਨਕ ਆਖਦਾ ਪ੍ਰਭੂ ਮੇਰੀ ਬੇਨਤੀ ਸੁਣੋ, ਜੀਵ ਵਿਚਾਰਾ ਕੁਛ ਕਰਨ ਜੋਗਾ ਨਹੀਂ, ਮੰਦ ਕਰਮੀ ਹੈ, ਤੁਸੀਂ ਇਹਨਾਂ ਨੂੰ ਵਿਕਾਰਾਂ ਤੋਂ ਖਲਾਸੀ ਬਖਸ਼ੋ। ਦਰਸ਼ਨ ਦੇਖੇ ਕੀ ਵਡਿਆਈ, ਤੁਮ ਸੁਖ ਦਾਤੇ ਪੁਰਖ ਸੁਭਾਈ। ਰਹਾਉ ਦੂਜਾ। ਅਸੀਂ ਜੀਵਾਂ ਨੂੰ ਇਹ ਵਡਿਆਈ ਬਖਸ਼, ਤੇਰਾ ਦਰਸ਼ਨ ਕਰ ਸਕੀਏ। ਪ੍ਰਭੂ ਤੂੰ ਸੁੱਖ ਦੇਣ ਜੋਗੇ ਵਾਲਾ, ਤੂੰ ਪਿਆਰ ਭਰਪੂਰ ਭਰਪੂਰ ਹੈ। ਸੂਹੀ ਮਹਿਲਾ ਪੰਜਵਾਂ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਭੈੜੇ ਕੰਮ ਲਈ ਸ਼ੇਰ ਬਣ ਜਾਂਦਾ, ਨਾਮ ਜਪਣ ਵੇਲੇ ਸੌਂ ਜਾਂਦਾ। ਅਵਸਰ ਆਪਣਾ ਬੁਝੈ ਨ ਆਨਾ, ਮਾਇਆ ਮੋਹ ਰੰਗ ਲਪਟਾਨਾ। ਰਹਾਉ। ਆਪਣਾ ਇਹ ਮਨੁੱਖ ਅਵਸਰ ਨਹੀਂ ਸਮਝਦਾ ਤੇ ਮਾਇਆ ਦੇ ਮੋਹ 'ਚ ਜੁੜਿਆ। ਲੋਭ ਲਹਿਰ ਕੋ ਬਿਗਸ ਫੂਲ ਬੈਠਾ, ਸਾਧ ਜਨਾ ਕਾ ਦਰਸ਼ਨ ਨ ਡੀਠਾ। ਹੈ ਭਾਈ, ਅੰਦਰ ਉੱਠ ਰਹੀ ਲੋਭ ਦੀ ਲਹਿਰ ਦੇ ਕਾਰਨ ਖੁਸ਼ ਹੋ ਕੇ ਫੁੱਲਦਾ ਹੈ, ਕਦੇ ਸੰਤ ਜਨਾਂ ਦਾ ਦਰਸ਼ਨ ਨਹੀਂ ਕਰਦਾ। ਕਬੂ ਨ ਸਮਝੈ ਗਿਆਨ ਗਵਾਰਾ, ਬਹੁਰ ਬੋਰ ਲਪਟਿਓ ਜੰਜਾਰਾ। ਰਹਾਉ। ਭਾਈ, ਆਤਮਿਕ ਜੀਵਨ ਸੂਝ ਤੋਂ ਸੱਖਣਾ ਮੂਰਖ ਮਨੁੱਖ ਕਦੇ ਨਹੀਂ ਸਮਝਦਾ, ਮੁੜ ਮੁੜ ਕੇ ਮਾਇਆ 'ਚ ਲਪਟਿਆ ਰਹਾ। ਬਿਖੈ ਨਾਦ ਕਰਨ ਸੁਣ ਭੀਨਾ, ਹਰ ਜਸ ਸੁਨਤ ਆਲਸ ਮਨ ਕੀਨਾ। ਬਸ ਵਿਸ਼ੇ ਵਿਕਾਰ ਦੇ ਗੀਤ ਕੰਨੀ ਸੁਣਦਾ ਹੈ, ਪਰਮਾਤਮਾ ਦੀ ਸਿਫਤ ਸਲਾਹ ਸੁਣਨੋਂ ਮਨ 'ਚ ਆਲਸ ਕਰਦਾ। ਦ੍ਰਿਸ਼ਟ ਨ ਹੀਰੇ ਪੇਖਤ ਅੰਧੇ, ਛੋੜ ਜਾਹੇ ਝੂਠੇ ਸਭ ਧੰਦੇ। ਰਹਾਉ। ਹਿਰਨੇ, ਤੂੰ ਅੱਖਾਂ ਨਾਲ ਕਿਉਂ ਨਹੀਂ ਵੇਖਦਾ? ਇਹ ਸਾਰੇ ਦੁਨੀਆ ਦੇ ਧੰਦੇ ਛੱਡ ਕੇ ਇੱਕ ਦਿਨ ਚਲਾ ਜਾਏਗਾ। ਕਹੋ ਨਾਨਕ ਪ੍ਰਭ ਬਖਸ਼ ਕਰੀਜੈ, ਕਰ ਕਿਰਪਾ ਮੋਹਿ ਸਾਧ ਸੰਗ ਦੀਜੈ। ਨਾਨਕ ਆਖਦਾ ਪ੍ਰਭੂ ਮਿਹਰ ਕਰ, ਮੈਨੂੰ ਗੁਰਮੁਖਾਂ ਦੀ ਸੰਗਤ ਬਖਸ਼। ਤਉ ਕਿਛ ਪਾਈਐ ਜੋ ਹੋਈਐ ਰੇਨਾ, ਜਿਸੈ ਬੁਝਾਏ ਤਿਸ ਨਾਮ ਲੈਨਾ। ਰਹਾਉ। ਤੇ ਭਾਈ, ਉਦੋਂ ਹੀ ਹਾਸਲ ਹੁੰਦਾ ਜਦੋਂ ਚਰਨਾਂ ਧੂੜ ਬਣੀ ਹੈ। ਜਿਸ ਨੂੰ ਪਰਮਾਤਮਾ ਸੂਝ ਬਖਸ਼ਦਾ, ਉਹ ਨਾਮ ਉਹੀ ਜਪਦਾ ਹੈ। ਸੂਹੀ ਮਹਿਲਾ ਪੰਜਵਾਂ। ਘਰ ਮੈਂ ਠਾਕੁਰ ਨਦਰ ਨ ਆਵੈ, ਗਲ ਮਹਿ ਪਾਹਣ ਲੈ ਲਟਕਾਵੈ। ਆਪਣੇ ਹਿਰਦੇ ਘਰ 'ਚ ਕਰਤਾਰ ਦਿਸਦਾ ਨਹੀਂ, ਬਸ ਗਲ ਵਿੱਚ ਪੱਥਰ ਪਾ ਕੇ ਮਰਜ ਕਹਿਣ ਲੱਗੇ ਹਰ ਪਾਸੇ ਭਟਕਦਾ ਫਿਰਦਾ। ਪਰਮੇ ਭੂਲਾ ਸਾਕਤ ਫਿਰਦਾ, ਨੀਰ ਬਰੋਲੇ ਖਪ ਖਪ ਮਰਤਾ ਰਹਾ। ਪਰਮਾਤਮਾ ਨਾਲ ਟੁੱਟਾ ਮਨੁੱਖ ਬਸ ਮਾਇਆਧਾਰੀ ਬਣਿਆ ਹੈ, ਬਸ ਮੂਰਤੀ ਪੂਜਾ ਕਰਦਾ, ਸਮਝ ਲਓ ਪਾਣੀ ਹੀ ਰਿੜਕਦਾ ਹੈ। ਰਹਾ। ਜਿਸ ਪਾਹਣ ਕੋ ਠਾਕੁਰ ਕਹਤਾ, ਉਹ ਪਾਹਣ ਲੈ ਉਸ ਕੋ ਡੁੱਬਤਾ। ਜਿਸ ਪਾਹਣ ਨੂੰ ਰੱਬ ਆਖਦਾ, ਪਰ ਯਾਦ ਰੱਖੇ ਪੱਥਰ ਪਾਣੀ 'ਚ ਡੁਬੋ ਹੀ ਦਿੰਦਾ। ਗੁਣਾਗਾਰ ਲੂਣ ਹਰਾਮੀ, ਪਾਹਣ ਨਾਮ ਨ ਪਾਰ ਗਿਰਾਮੀ। ਹੇ ਪਾਪੀ ਅਕਿਰਤ ਕਣ, ਪੱਥਰ ਦੀ ਬੇੜੀ 'ਚ ਪੈ ਕੇ ਕਦੀ ਵੀ ਪਾਰ ਨਹੀਂ ਲੰਘਿਆ ਜਾ ਸਕਦਾ। ਗੁਰ ਮਿਲ ਨਾਨਕ ਠਾਕੁਰ ਜਾਤਾ, ਜਲ ਥਲ ਮਹੀਅਲ ਪੂਰਨ ਬਿਦਾਤਾ। ਹੈ ਨਾ, ਜਿਸ ਮਨੁੱਖ ਨੂੰ ਗੁਰੂ ਨੂੰ ਮਿਲ ਕੇ ਮਾਲਕ ਪ੍ਰਭੂ ਨਾਲ ਡੂੰਘੀ ਸਾਂਝ ਪਾਈ ਹੈ, ਉਸ ਨੂੰ ਕਰਤਾਰ ਪਾਣੀ 'ਚ, ਧਰਤੀ 'ਚ, ਆਕਾਸ਼ ਵਿੱਚ ਹਰ ਥਾਂ ਤੇ ਵਸਦਾ ਦਿਸ ਪਿਆ ਹੈ। ਸੂਹੀ ਮਹਿਲਾ ਪੰਜਵਾਂ। ਲਾਲਨ ਰਾਵਿਆ ਕਵਣ ਗਤੀਰੀ, ਸਖੀ ਬਤਾਵ ਮੁਝੈ ਮਤੀਰੀ। ਹੇ ਸਖੀ ਦੱਸ ਤੂੰ ਕਿਹੜੇ ਤਰੀਕੇ ਨਾਲ ਮਿਲਾਪ ਹਾਸਲ ਕੀਤਾ ਹੈ, ਸਖੀ ਮੈਨੂੰ ਵੀ ਉਹ ਅਕਲ ਦੱਸ। ਸੂਹਬ ਸੂਹਬ ਸੂਹਬੀ, ਆਪਣੇ ਪ੍ਰੀਤਮ ਕੈ ਰੰਗ ਰਤੀ ਰਹਾਉ। ਹੇ ਸਖੀ ਤੇਰੇ ਮੁਖ ਉੱਤੇ ਲਾਲੀ ਭਖ ਰਹੀ ਹੈ, ਤੂੰ ਆਪਣੇ ਪ੍ਰੀਤਮ ਦੇ ਪ੍ਰੇਮ 'ਚ ਰੰਗੀ ਹੋਈ ਰਹਾ। ਪਾ ਮਲੋਵੋ ਸੰਗ ਨੈਣ ਪਤੀਰੀ, ਜਹਾਂ ਪਠਾਵੋ ਜਾਉ ਤਤੀਰੀ। ਹੇ ਸਖੀ ਮੈਨੂੰ ਦੱਸ, ਮੈਂ ਤੇਰੇ ਪੈਰ ਆਪਣੀਆਂ ਅੱਖਾਂ ਦੀਆਂ ਪੁਤਲੀਆਂ ਵਾਂਗ ਮਲਾਂਗੀ, ਮੈਨੂੰ ਜਿੱਥੇ ਵੀ ਭੇਜੇਂਗੀ ਮੈਂ ਉੱਥੇ ਖੁਸ਼ੀ ਨਾਲ ਜਾਵਾਂਗੀ। ਜਪ ਤਪ ਸੰਜਮ ਦੇਉ ਜਤੀਰੀ, ਇਕ ਨਿਮਖ ਮਿਲਾਵੋ ਮੋਹਿ ਪ੍ਰਾਨ ਪਤੀਰੀ। ਹੇ ਸਖੀ ਮੈਂ ਜਪ ਤਪ ਸੰਜਮ ਸਭ ਦੇ ਦਿਆਂਗੀ, ਅੱਖ ਚਮਕਣ ਜਿਤਨੇ ਸਮੇਂ ਦਾ ਬਸ ਮੈਨੂੰ ਦੀਦਾਰ ਕਰਾ ਦਿਓ। ਮਾਨ ਤਾਨ ਅਹੰ ਬੁੱਧ ਹਤੀਰੀ, ਸਾ ਨਾਨਕ ਸੁਹਾਗ ਵਤੀਰੀ। ਜਿਹੜੀ ਜੀਵ ਇਸਤਰੀ ਆਪਣੇ ਪਦਾਰਥਾਂ ਦਾ ਮਾਣ ਛੱਡ ਦਿੰਦੀ ਹੈ, ਹੰਕਾਰ ਛੱਡ ਦਿੰਦੀ ਹੈ, ਮਰਜ ਕਹਿਣ ਲੱਗੇ ਫਿਰ ਸਮਝ ਲਓ ਉਹ ਸੁਹਾਗਵਾਨ ਹੈ, ਉਹ ਭਾਗਾਂ ਵਾਲੀ ਹੈ। ਸੂਹੀ ਮਹਿਲਾ ਪੰਜਵਾਂ। ਤੂੰ ਜੀਵਨ ਤੂੰ ਪ੍ਰਾਣ ਆਧਾਰਾ, ਤੁਝ ਹੀ ਪੇਖ ਪੇਖ ਮਨ ਸਾਧਾਰਾ। ਪ੍ਰਭੂ ਤੂੰ ਜਿੰਦ ਦਾ ਮਾਲਕ ਹੈ, ਸਹਾਰਾ ਹੈ, ਤੈਨੂੰ ਵੇਖ ਵੇਖ ਮਨ ਧੀਰਜ ਫੜਦਾ। ਤੂੰ ਸਾਜਨ ਤੂੰ ਪ੍ਰੀਤਮ ਮੇਰਾ, ਚਿਤੈ ਨ ਬਿਸਰੈ ਕਾਹੂ ਬੇਰਾ ਰਹਾ। ਤੂੰ ਮੇਰਾ ਸੱਜਣ ਹੈ, ਮੇਰਾ ਪਿਆਰ ਹੈ, ਮਿਹਰ ਕਰ ਕਿਸੇ ਵੇਲੇ ਤੂੰ ਨਾ ਵਿਸਰੇ।
ਬੈ ਖਰੀਦ ਹਉ ਦਾਸਰੋ ਤੇਰਾ, ਤੂੰ ਭਾਰੋ ਠਾਕੁਰ ਗੁਣੀ ਗਹੀਰਾ। ਮੈਂ ਮੁੱਲ ਖਰੀਦਿਆ ਤੇਰਾ ਨਿਮਾਣਾ ਸੇਵਕ ਹਾਂ, ਤੂੰ ਮੇਰਾ ਵੱਡਾ ਮਾਲਕ ਹੈ, ਸਾਰੇ ਗੁਣਾਂ ਨਾਲ ਭਰਿਆ। ਕੋਟ ਦਾਸ ਜਾ ਕੈ ਦਰਬਾਰੇ, ਨਿਮਖ ਨਿਮਖ ਵਸੈ ਤਿਨ ਨਾਲੇ। ਹੇ ਭਾਈ, ਪ੍ਰਭੂ ਐਸਾ ਹੈ, ਕਰੋੜਾਂ ਸੇਵਕ ਉਹਦੇ ਦਰ ਤੇ ਬੈਠੇ ਨੇ, ਹਰ ਵੇਲੇ ਪਰਮਾਤਮਾ ਦੇ ਨਾਲ ਉਹ ਰਹਿੰਦੇ ਨੇ। ਹਉ ਕਿਛ ਨਾਹੀ ਸਭ ਕਿਛ ਤੇਰਾ, ਓਤ ਪੋਤ ਨਾਨਕ ਸੰਗ ਬਸੇਰਾ। ਹੇ ਪ੍ਰਭੂ, ਮੇਰੀ ਆਪਣੀ ਪਾਇਆ ਕੁਛ ਵੀ ਨਹੀਂ, ਸਾਰਾ ਤੇਰਾ ਬਖਸ਼ਿਆ। ਨਾਨਕ ਆਖ ਤਾਣੇ ਪੇਟੇ ਵਾਂਗ ਤੂੰ ਸਭ ਦੇ ਨਾਲ ਵਸਣਾ ਹੈ। ਸੂਹੀ ਮਹਿਲਾ ਪੰਜਵਾਂ। ਸੂਖ ਮਹਿਲ ਜਾ ਕੇ ਊਚ ਦੁਆਰੇ, ਤਾ ਮੈਂ ਵਾਸੈ ਭਗਤ ਪਿਆਰੇ। ਹੇ ਭਾਈ, ਪਰਮਾਤਮਾ ਦਾ ਮਹਿਲ ਬੜਾ ਆਨੰਦਮਈ ਹੈ, ਬੜਾ ਵੱਡਾ, ਉੱਚੇ ਦਰਵਾਜ਼ੇ ਨੇ ਤੇ ਭਗਤ ਜਨ ਉਸ ਮਹਿਲ 'ਚ ਵਸਦੇ ਨੇ। ਸਹਿਜ ਕਥਾ ਪ੍ਰਭ ਕੀ ਅਤ ਮੀਠੀ, ਵਿਰਲੇ ਕਾਹੋ ਨੇਤਰੋਂ ਡੀਠੀ। ਰਹਾਉ। ਹੇ ਭਾਈ, ਸਿਫਤ ਸਲਾਹ ਬੜੀ ਸਵਾਦਲੀ ਹੈ, ਪਰ ਇਸ ਦਾ ਆਨੰਦ ਕਿਸੇ ਟਾਵੇਂ ਟਾਵੇਂ ਨੇ ਪਾਇਆ। ਤਾਂ ਗੀਤ ਨਾਦ ਅਖਾਰੇ ਸੰਗਾ, ਊਹਾਂ ਸੰਤ ਕਰੈ ਹਰ ਰੰਗਾ। ਹੇ ਭਾਈ, ਆਤਮਿਕ ਅਡੋਲਤਾ ਪੈਦਾ ਕਰਨ ਵਾਲੇ ਸਿਫਤ ਸਲਾਹ ਦੇ ਮਾਨੋ ਗੀਤ ਰਾਗ ਹੋ ਰਹੇ ਨੇ। ਉਹ ਸਿਫਤ ਸਲਾਹ ਵਿੱਚ ਜੁੜ ਕੇ ਸੰਤ ਜਨ ਪਰਮਾਤਮਾ ਦੇ ਮਿਲਾਪ ਦਾ ਆਨੰਦ ਮਾਣਦੇ ਨੇ। ਤਾਂ ਮਰਨ ਨਾ ਜੀਵਨ ਸੋਗ ਨਾ ਹਰ ਕਾ, ਸਾਚ ਨਾਮ ਕੀ ਅੰਮ੍ਰਿਤ ਵਰਖਾ। ਹੈ ਭਾਈ, ਸਿਫਤੋ ਸਲਾਹ ਜੁੜਿਆ ਜਨਮ ਮਰਨ ਦਾ ਗੇੜ ਨਹੀਂ ਰਹਿੰਦਾ। ਉਸ ਅਵਸਥਾ ਸਦਾ ਥਿਰ ਪ੍ਰਭੂ ਆਤਮਿਕ ਜੀਵਨ ਦੇਣ ਵਾਲ ਨਾਮ ਜਲ ਦੀ ਵਰਖਾ ਹੁੰਦੀ ਰਹਿੰਦੀ ਹੈ। ਗੁਹਜ ਕਥਾ ਏ ਗੁਰ ਤੇ ਜਾਣੀ, ਨਾਨਕ ਬੋਲੇ ਹਰ ਹਰ ਬਾਣੀ। ਹੇ ਭਾਈ, ਭੇਦ ਦੀ ਗੱਲ ਨਾਨਕ ਨੇ ਗੁਰੂ ਪਾਸੋਂ ਸਮਝੀਏ, ਤਾਂ ਹੀ ਨਾਨਕ ਪਰਮਾਤਮਾ ਦੇ ਸਿਫਤ ਸਲਾਹ ਦੀ ਬਾਣੀ ਉਚਾਰਦਾ ਰਹਿੰਦਾ। ਸੂਹੀ ਮਹਿਲਾ ਪੰਜਵਾਂ। ਜਾ ਕੈ ਦਰਸ ਪਾਪ ਕੋਟ ਉਤਾਰੇ, ਭੇਟਤ ਸੰਗ ਏ ਭਵਜਲ ਤਾਰੇ। ਭਾਈ, ਪਰਮਾਤਮਾ ਦਾ ਦੀਦਾਰ ਕੀਤਿਆਂ ਕਰੋੜਾਂ ਪਾਪ ਮੁੱਕ ਜਾਂਦੇ ਨੇ, ਚਰਨਾਂ ਨਾਲ ਛੋਹਿਆਂ ਸੰਸਾਰ ਸਮੁੰਦਰ ਤੋਂ ਮਨੁੱਖ ਭਾਈ ਪਾਰ ਹੋ ਜਾਂਦਾ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮਕੋ ਹਰ ਨਾਮ ਚਿਤਾਰੇ। ਰਹਾਉ। ਹੇ ਸੰਤ ਜਨ, ਮੇਰੇ ਸੱਜਣ, ਮੇਰੇ ਮਿੱਤਰ ਨੇ ਜਿਹੜੇ ਹਰੀ ਨਾਮ ਜਪਾਉਂਦੇ ਨੇ। ਜਾ ਕਾ ਸ਼ਬਦ ਸੁਣਤ ਸੁਖ ਸਾਰੇ, ਜਾ ਕੀ ਟਹਿਲ ਜਮਦੂਤ ਮਿੰਦਾਰੇ। ਪਰਮਾਤਮਾ ਦਾ ਬਚਨ ਸੁਣਦਿਆਂ ਸਾਰੇ ਸੁੱਖ ਮਿਲਦੇ ਨੇ, ਜਿਨ੍ਹਾਂ ਟਹਿਲ ਕੀਤਿਆਂ ਜਮਦੂਤ ਵੀ ਨਾਸ ਹੋ ਜਾਂਦੇ ਨੇ। ਜਾ ਕੀ ਤੀਰਕ ਇਸ ਮਨੈ ਸੁਧਾਰੇ, ਜਾ ਕੈ ਸਿਮਰਨ ਮੁਖ ਉਜਲਾਰੇ। ਪ੍ਰਭੂ ਦਾ ਨਾਮ ਜਪਿਆਂ ਮਨ ਨੂੰ ਸਹਾਰਾ ਮਿਲਦਾ, ਮੁਖ ਉੱਜਲ ਹੋ ਜਾਂਦੇ ਆ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ, ਸ਼ਰਨ ਨਾਨਕ ਤਿਨ ਸਦ ਬਲਿਹਾਰੇ। ਪ੍ਰਭੂ ਨੇ ਆਪਣੇ ਸੇਵਕਾਂ ਦਾ ਜੀਵਨ ਸੋਹਣਾ ਬਣਾ ਦਿੱਤਾ ਹੈ, ਉਹਨਾਂ ਸੇਵਕਾਂ ਦੀ ਸ਼ਰਨ ਪੈਣਾ ਚਾਹੀਦਾ, ਕੁਰਬਾਨ ਹੋਣਾ ਚਾਹੀਦਾ ਭਾਈ। ਸੂਹੀ ਮਹਿਲਾ ਪੰਜਵਾਂ।
ਰਹਿ ਨ ਪਾਵੈ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨ ਜਨ ਸੇਵਾ। ਹੇ ਭਾਈ, ਭਾਵੇਂ ਕੋਈ ਦੇਵਤਾ ਹੈ, ਭਾਵੇਂ ਕੋਈ ਕੋਈ ਮਨੁੱਖ ਹੈ, ਕਿਸੇ ਨੇ ਵੀ ਇੱਥੇ ਸੰਸਾਰ 'ਚ ਨਹੀਂ ਰਹਿਣਾ। ਵੱਡੇ ਵੱਡੇ ਮੁਨੀ ਜਨ ਵੀ ਇੱਥੋਂ ਤੁਰ ਪਏ ਨੇ। ਜੀਵਨ ਪੇਖੇ ਜਿਨੀ ਹਰ ਹਰ ਧਿਆਇ, ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨ ਦਰਸ਼ਨ ਪਾਇਆ ਰਹਾਉ। ਹੇ ਭਾਈ, ਆਤਮਿਕ ਜੀਵਨ ਦੇਣ ਵਾਲੇ, ਸਫਲ ਜੀਵਨ ਵਾਲੇ ਸਿਰਫ ਉਹੀ ਵੇਖੇ ਨੇ ਜਿਨ੍ਹਾਂ ਨੇ ਪਰਮਾਤਮਾ ਦਾ ਸਿਮਰਨ ਕੀਤਾ, ਸਾਧ ਸੰਗਤ 'ਚ ਉਹਨਾਂ ਨੇ ਦੀਦਾਰ ਕਰ ਲਿਆ ਰਹਾਉ। ਬਾਦਸ਼ਾਹ ਸ਼ਾਹ ਵਾਪਾਰੀ ਮਰਨਾ, ਜੋ ਦਿਸੈ ਸੋ ਕਾਲੈ ਕਰਨਾ। ਭਾਈ ਭਾਵੇਂ ਬਾਦਸ਼ਾਹ ਹੈ, ਭਾਵੇਂ ਵਪਾਰੀ ਹੈ, ਜਿਹਨੂੰ ਵੇਖੋਗੇ ਸਭ ਨੂੰ ਮੌਤ ਨੇ ਲੈ ਜਾਣਾ। ਕੂੜੇ ਮੋਹ ਲਪਟ ਲਪਟਾਨਾ, ਛੋੜ ਚੱਲਿਆ ਤਾਂ ਫਿਰ ਪਛਤਾਨਾ। ਬੰਦਾ ਬਸ ਕੂੜ 'ਚ ਲੱਗਿਆ, ਇੱਕ ਦਿਨ ਛੱਡ ਕੇ ਜਾਣਾ ਪਏਗਾ, ਫਿਰ ਪਛਤਾਵਾ ਰਹੇਗਾ। ਕਿਰਪਾ ਨਿਧਾਨ ਨਾਨਕ ਕੋ ਕਰੋ ਦਾਤ, ਨਾਮ ਤੇਰਾ ਜਪੀ ਦਿਨ ਰਾਤ। ਹੇ ਖਜ਼ਾਨੇ ਪ੍ਰਭੂ, ਮੈਂ ਨਾਨਕ ਨੂੰ ਦਾਤ ਦੇ, ਮੈਂ ਨਾਨਕ ਦਿਨ ਰਾਤ ਤੇਰਾ ਨਾਮ ਜਪਦਾ ਰਹਾਂ। ਸੂਹੀ ਮਹਿਲਾ ਪੰਜਵਾਂ। ਘਟ ਘਟ ਅੰਤਰ ਤੁਮੈ ਬਸਾਰੇ, ਸਗਲ ਸਮੱਗਰੀ ਸੂ ਤੁਮਾਰੇ। ਹੇ ਪ੍ਰਭੂ, ਹਰੇਕ ਚੀਜ਼ ਤੂੰ ਵਸਣਾ, ਸਾਰੀਆਂ ਚੀਜ਼ਾਂ ਤੇਰੇ ਹੀ ਧਾਗੇ ਵਿੱਚ ਪਰੋਈਆਂ ਨੇ। ਤੂੰ ਪ੍ਰੀਤਮ ਤੂੰ ਪ੍ਰਾਣ ਆਧਾਰੇ, ਤੁਮ ਹੀ ਪੇਖ ਪੇਖ ਮਨ ਬਿਗਸਾਰੇ ਰਹਾਉ। ਤੂੰ ਸਾਡਾ ਪ੍ਰੀਤਮ ਹੈ, ਜਿੰਦ ਆਸਰਾ, ਤੈਨੂੰ ਵੇਖ ਵੇਖ ਸਾਡਾ ਮਨ ਖੁਸ਼ ਹੁੰਦਾ। ਅਨਕ ਜੋਨ ਭ੍ਰਮ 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 ਹਾਰੇ, ਓਟ ਗਈ ਅਬ ਸਾਧ ਸੰਗਾਰੇ। ਅਨੇਕਾਂ ਜੂਨਾਂ ਭਟਕ ਭਟਕ ਕੇ ਥੱਕ ਗਿਆ ਵਾਂ, ਹੁਣ ਮੈਂ ਸਾਧ ਸੰਗਤ ਦਾ ਆਸਰਾ ਤੁਹਾਡੀ ਮਿਹਰ ਨਾਲ ਤੱਕ ਲਿਆ। ਅਗੰਮ ਅਗੋਚਰ ਅਲਖ ਅਪਾਰੇ, ਨਾਨਕ ਸਿਮਰੈ ਦਿਨ ਰੈਨ ਨਾਰੇ। ਭਾਈ ਪਰਮਾਤਮਾ ਪਹੁੰਚੈ, ਗਿਆਨ ਇੰਦਰੀਆਂ ਤੋਂ ਦੂਰ ਹੈ, ਸਾਧ ਸੰਗਤ ਦੀ ਬਰਕਤ ਨਾਲ ਨਾਨਕ ਦਿਨ ਰਾਤ ਉਸ ਦਾ ਨਾਮ ਜਪਦਾ। ਸੂਹੀ ਮਹਿਲਾ ਪੰਜਵਾਂ। ਕਵਨ ਕਾਜ ਮਾਇਆ ਵਡਿਆਇ, ਜਾ ਕੋ ਬਿਨਸਤ ਬਾਰ ਨਾ ਕਾਈ। ਹੇ ਭਾਈ, ਉਹ ਮਾਇਆ ਦੇ ਘਰ ਮਿਲੀ ਵਡਿਆਈ ਕਿਸੇ ਕੰਮ ਦੀ ਨਹੀਂ, ਕਿਉਂਕਿ ਰਤਾ ਚਿਰ ਨਹੀਂ ਲੱਗਦਾ ਇਹ ਵਡਿਆਈ ਨਾਸ ਹੋਣ ਲੱਗਿਆ। ਇਹ ਸੁਪਨਾ ਸੋਵਤ ਨਹੀਂ ਜਾਣੈ, ਅਚੇਤ ਬਿਵਸਥਾ ਮਹਿ ਲਪਟਾਨੈ ਰਹਾਉ। ਭਾਈ ਜਗਤ ਸੁਪਨੇ ਵਰਗਾ ਹੈ, ਸੁਪਨੇ ਵਿੱਚ ਹੀ ਸੁਪਨਾ ਵੇਖ ਰਿਹਾ। ਬਸ ਜਿਹੜਾ ਮਨੁੱਖ ਗਾਫਲ ਨੇ ਉਹ ਸੰਸਾਰ ਨਾਲ ਚਿੰਬੜੇ ਨੇ ਰਹਾਉ। ਮਹਾ ਮੋਹ ਮੋਹਿਓ ਗਾਵਾਰਾ, ਪੇਖਤ ਪੇਖਤ ਊੜ ਸਿਧਾਰਾ। ਮੂਰਖ ਮਨੁੱਖ ਮਾਇਆ ਚ ਮਸਤ ਹੈ, ਬਸ ਵੇਂਦਿਆਂ ਵੇਂਦਿਆਂ ਇੱਥੋਂ ਤੁਰ ਪੈਣਾ। ਊਚ ਤੇ ਊਚ ਤਾ ਕਾ ਦਰਬਾਰਾ, ਕਈ ਜੰਤ ਬਿਨਾਹੇ ਉਪਾਰਾ। ਪਰਮਾਤਮਾ ਦਾ ਨਾਮ ਜਪ, ਉਹਦਾ ਦਰਬਾਰ ਉੱਚੇ ਤੋਂ ਉੱਚਾ ਹੈ। ਉਹ ਅਨੇਕਾਂ ਜੀਵਾਂ ਨੂੰ ਨਾਸ ਵੀ ਕਰਦਾ ਤੇ ਪੈਦਾ ਵੀ ਕਰਦਾ। ਦੂਸਰ ਹੋਵਾ ਨਾ ਕੋ ਹੋਈ, ਜਪ ਨਾਨਕ ਪ੍ਰਭ ਏਕੋ ਸੋਈ। ਭਾਈ ਪ੍ਰਭੂ ਵਰਗਾ ਨਾ ਹੈ ਸੀ ਨਾ ਕੋਈ ਹੋਏਗਾ, ਇਹ ਨਾਨਕ ਉਸ ਪ੍ਰਭੂ ਦਾ ਨਾਮ ਜਪਿਆ ਕਰ। ਸੂਹੀ ਮਹਿਲਾ ਪੰਜਵਾਂ।
ਸਿਮਰ ਸਿਮਰ ਤਾ ਕੋ ਹਉ ਜੀਵਾਂ, ਚਰਨ ਕਮਲ ਤੇਰੇ ਧੋਏ ਧੋਏ ਪੀਵਾਂ। ਭਗਤ ਜਨ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਆਤਮਿਕ ਆਨੰਦ ਹਾਸਲ ਕਰਦੇ ਨੇ। ਪ੍ਰਭੂ ਮੈਂ ਤੇਰੇ ਸੋਹਣੇ ਚਰਨ ਧੋ ਧੋ ਕੇ ਪੀਨਾ। ਸੋ ਹਰ ਮੇਰਾ ਅੰਤਰਜਾਮੀ, ਭਗਤ ਜਨਾ ਕੈ ਸੰਗ ਸੁਆਮੀ। ਰਹਾਉ। ਮਾਲਕ ਪ੍ਰਭੂ ਆਪਣੇ ਭਗਤ ਜਨਾਂ ਦੇ ਨਾਲ ਵਸਦਾ, ਮੇਰਾ ਹਰੀ ਪ੍ਰਭੂ ਹਰੇਕ ਦੇ ਦਿਲ ਦੀ ਜਾਣਨ ਵਾਲਾ। ਸੁਣ ਸੁਣ ਅੰਮ੍ਰਿਤ ਨਾਮ ਧਿਆਵਾਂ, ਆਠ ਪਹਿਰ ਤੇਰੇ ਗੁਣ ਗਾਵਾਂ। ਮੈਂ ਮੁੜ ਮੁੜ ਕੇ ਤੇਰਾ ਨਾਮ ਜਪਣਾ, ਅੱਠੇ ਪਹਿਰ ਸਿਫਤੋ ਸਲਾਹ ਦੇ ਗੀਤ ਗਾਨਾ। ਪੇਖ ਪੇਖ ਲੀਲਾ ਮਨ ਆਨੰਦਾ, ਗੁਣ ਅਪਾਰ ਪਰ ਪਰਮਾਨੰਦਾ। ਪ੍ਰਭੂ ਤੇਰੇ ਕੌਤਕ ਵੇਖ ਵੇਖ ਕੇ ਮਨ 'ਚ ਆਨੰਦ ਪੈਦਾ ਹੁੰਦਾ। ਇਹ ਸਭ ਤੋਂ ਉੱਚੇ ਆਨੰਦ ਦੇ ਮਾਲਕ ਪ੍ਰਭੂ ਤੇਰੇ ਗੁਣ ਬੇਅੰਤ ਨੇ। ਜਾ ਕੈ ਸਿਮਰਨ ਕਛ ਭਉ ਨ ਵਿਆਪੈ, ਸਦਾ ਸਦਾ ਨਾਨਕ ਹਰਿ ਜਾਪੈ। ਜਿਸ ਦੀ ਸਿਮਰਨ ਦੀ ਬਰਕਤ ਨਾਲ ਕੋਈ ਡਰ ਨਹੀਂ ਹੋ ਸਕਦਾ। ਨਾਨਕ ਤੂੰ ਵੀ ਸਦਾ ਹਰੀ ਦਾ ਨਾਮ ਜਪਿਆ ਕਰ। ਸੂਹੀ ਮਹਿਲਾ ਪੰਜਵਾਂ। ਗੁਰ ਕੇ ਗੁਰ ਕੈ ਬਚਨ ਹਿਰਦੈ ਧਿਆਨ ਧਰੀ, ਰਸਨਾ ਜਾਪ ਜਪੋ ਬਨਵਾਰੀ। ਗੁਰ ਕੈ ਬਚਨ ਹਿਰਦੈ ਧਿਆਨ ਧਾਰੀ, ਰਸਨਾ ਜਾਪ ਜਪੋ ਬਨਵਾਰੀ। ਹੇ ਭਾਈ, ਗੁਰੂ ਦੇ ਸ਼ਬਦ ਰਾਹੀਂ ਮੈਂ ਧਿਆਨ ਧਰਨਾ ਮਨ 'ਚ, ਆਪਣੀ ਜੀਭ ਨਾਲ ਪ੍ਰਭੂ ਦਾ ਨਾਮ ਜਪਣਾ ਵਾ। ਸਫਲ ਮੂਰਤ ਦਰਸ਼ਨ ਬਲਿਹਾਰੀ, ਚਰਨ ਕਮਲ ਮਨ ਪ੍ਰਾਣ ਧਾਰੀ। ਰਹਾਉ। ਗੁਰੂ ਦੀ ਹਸਤੀ ਮਨੁੱਖਾ ਜੀਵਨ ਦਾ ਫਲ ਦੇਣ ਵਾਲੀ, ਗੁਰੂ ਦੇ ਕੋਮਲ ਚਰਨਾਂ ਨੂੰ ਆਪਣੇ ਮਨ ਦਾ ਜਿੰਦ ਆਸਰਾ ਬਣਾਇਆ। ਸਾਧ ਸੰਗ ਜਨਮ ਮਰਨ ਨਿਵਾਰੀ, ਅੰਮ੍ਰਿਤ ਕਥਾ ਸੁਨਰ ਕਰਨ ਆਧਾਰੀ। ਹੇ ਭਾਈ, ਗੁਰੂ ਸੰਗਤ ਚ ਰਹਿ ਕੇ ਮੈਂ ਜਨਮ ਮਰਨ ਦਾ ਗੇੜ ਮੁਕਾ ਲਿਆ, ਮੈਂ ਆਤਮਿਕ ਕਥਾ ਨੂੰ ਜ਼ਿੰਦਗੀ ਦਾ ਆਧਾਰ ਬਣਾ ਲਿਆ। ਕਾਮ ਕ੍ਰੋਧ ਲੋਭ ਮੋਹ ਤਜਾਰੀ, ਦ੍ਰਿੜ ਨਾਮ ਦਾਨ ਇਸ਼ਨਾਨ ਸੁਚਾਰੀ। ਭਾਈ, ਗੁਰੂ ਦੀ ਬਰਕਤ ਨਾਲ ਮੈਂ ਕਾਮ ਕ੍ਰੋਧ ਮੁਕਾ ਲਏ ਨੇ, ਹਿਰਦੇ 'ਚ ਪ੍ਰਭੂ ਦੇ ਨਾਮ ਨੂੰ ਪੱਕਾ ਟਿਕਾਣਾ ਬਣਾ ਲਿਆ। ਕਹੋ ਨਾਨਕ ਇਹ ਤਤ ਵਿਚਾਰੀ, RAM ਨਾਮ ਜਪ ਪਾਰ ਉਤਾਰੀ। ਨਾਨਕ ਆਖਦਾ ਤੂੰ ਵੀ ਅਸਲੀ ਪ੍ਰਭੂ ਦਾ ਨਾਮ ਆਪਣੇ ਮਨ 'ਚ ਵਸਾ ਲੈ ਤੇ ਗੁਰੂ ਦੇ ਰਾਹੀਂ ਪਰਮਾਤਮਾ ਦਾ ਨਾਮ ਜਪ ਕੇ ਸੰਸਾਰ ਸਮੁੰਦਰ ਤੋਂ ਪਾਰ ਹੋ ਜਾ। ਕਹੋ ਨਾਨਕ ਇਹ ਤਤ ਵਿਚਾਰੀ, RAM ਨਾਮ ਜਪ ਪਾਰ ਉਤਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।